ਉਹ ਕਲੱਚ ਫਿਰ ਅੱਜ ਕੀ ਕਰ ਰਹੇ ਆ?
ਅੱਜ ਸ਼ੇਰ ਇੱਕ ਤਾਂ ਉਹ ਢੋਲੀਆਂ ਜਿਹੀਆਂ ਦੱਬਲਾ ਆਪਣੇ ਪਹੀ ਵਾਲੀਆਂ।
ਅੱਛਾ, ਚੱਲ ਐ ਕਰੀ ਫਿਰ, ਨਾਲੇ ਤਾਂ ਉਹ ਜਿਹੜੀਆਂ ਭੜੋਲੀਆਂ ਪੈ ਰਹੀਆਂ ਨੇ ਉਧਰ ਨਾ, ਉਹ ਆਪਣੇ ਵੀ ਖੇਤ 'ਚ ਵੀ ਦਵਾ ਲਾ। ਮੈਂ ਤਾਂ ਪਿਛਲੀ ਵਾਰ ਵੀ ਅੱਠ ਫੁੱਟ ਦਾ ਉਹ ਪਾਇਆ ਸੀ ਟੋਟਾ।
ਉਹ ਗਿਆ ਤੀ ਮੈਂ ਸਰਪੰਚ ਕੋਲ, ਉਹ ਕਹਿੰਦਾ ਨੱਕਾ ਕਢਾ ਦਾਂਗੇ ਤੁਹਾਡੇ।
ਅੱਛਾ, ਚੱਲ ਫਿਰ ਮੈਂ ਚੱਲਦਾ, ਠੀਕ ਆ? ਮੇਰੀ ਰੋਟੀ ਲਈ ਆ ਉੱਥੇ।
ਰੋਟੀ ਤੂੰ ਖਾ ਜਾਂਦਾ ਮੇਰਾ ਯਾਰ, ਉਰੇ ਕੰਮ ਨਿਬੇੜ।
ਉਹ ਯਾਰ ਉਹ ਬੰਦੇ ਯਾਰ ਨੇ ਚਾਹ ਪਾਣੀ ਪਿਲਾ ਦੂੰਗਾ, ਕੰਮ ਲੈਣਾ ਉਹਨਾਂ ਤੋਂ ਯਾਰ, ਠੀਕ ਆ? ਉੱਥੇ ਹੀ ਲੈ ਆਈ ਚੰਗਾ ਫਿਰ, ਠੀਕ ਆ?
ਚੱਲ ਦੇਖ ਲੈ ਦੇਖ ਲੈ,
ਟਾਈਮ ਨਾਲ ਆ ਜੀ, ਚਾਹ ਕੇ ਕੈੜੀ ਜੀ ਬਣਾ ਲਈ, ਸਾਰਾ ਕੁਝ ਪਿਆ, ਤੂੰ ਆ ਜੀ ਬਸ।
ਕਹੀ ਪਈ ਆ ਖੇਤ। ਚਲੋ ਖਾਲ ਜਾ ਵੀ ਦੇਖਦੇ। ਇੱਕ ਤਾਂ ਇਹ ਪੰਚਾਇਤਾਂ ਵਾਲੇ ਵੀ ਪੱਖ ਪੂਰਦੇ ਨੇ ਕਈ ਵਾਰੀ। ਚਲੋ ਦੇਖਦੇ ਹਾਂ। ਨੱਕਾ
ਆ ਲਓ ਜੀ ਪਾਣੀ। ਰੋਟੀ ਪਾ ਲਿਆ ਮੈਂ ਤੁਹਾਡੇ ਵਾਸਤੇ?
ਰੋਟੀ ਭੁੱਖ ਨਹੀਂ ਹੈਗੀ,
ਕਿਉਂ ਜੀ, ਕੀ ਹੋ ਗਿਆ? ਤੁਸੀਂ ਰਾਤ ਵੀ ਨਹੀਂ ਚੱਜ ਨਾਲ ਰੋਟੀ ਖਾਧੀ।
ਬਸ ਭੁੱਖ ਜਿਹੀ ਨਹੀਂ ਲੱਗਦੀ, ਪਤਾ ਨਹੀਂ।
ਕਿਉਂ ਇਹ ਜਿਹਾ ਸਵੇਰੇ ਸਵੇਰੇ ਕੀ ਖਾ ਲਿਆ ਤੁਸੀਂ?
ਉਹ ਕੁਛ ਨਹੀਂ ਕਰਦਾ, ਬਸ ਉਹਨਾਂ ਦੀ ਰੋਟੀ ਬਣਦੀ, ਤੂੰ ਕੀ ਰੋਟੀ ਤੂੰ ਬਸ ਚਾਹ ਕਰ ਦੇ ਉਹਨਾਂ ਦੀ, ਖੇਤ ਲੈ ਜੂੰਗਾ ਮੈਂ।
ਉਹਨਾਂ ਦੀ ਤਾਂ ਬੰਨ ਦਿੰਨੀ ਆ ਰੋਟੀ, ਤੁਸੀਂ ਤਾਂ ਖਾ ਲੈਂਦੇ।
ਜੈ ਵੀ ਦੀ ਰੋਟੀ ਬਣਦੀ ਨਾਲ।
ਆਹੋ, ਤੈਨੂੰ ਕਾਹਨੂੰ ਭੁੱਖ ਆ? ਮੈਂ ਤੈਨੂੰ ਕਿੰਨੇ ਦਿਨ ਦੀ ਵੇਖੀ ਜਾਨੀ ਆ, ਰੋਟੀ ਵੱਲ ਤੂੰ ਮੂੰਹ ਹੀ ਨਹੀਂ ਕਰਦਾ ਹੈਗਾ।
ਉਹ ਯਾਰ ਗਰਮੀ ਹੋ ਰਹੀ ਹੈ, ਭੁੱਖ ਨਹੀਂ ਲੱਗਦੀ।
ਹੂੰ, ਲੱਗਦੀ ਨਹੀਂ ਭੁੱਖ। ਮੈਨੂੰ ਪਤਾ ਇਹਨੂੰ ਕੀ ਬਿਮਾਰੀ ਆ, ਇਹ ਨਹੀਂ ਬੋਲਦਾ, ਇਹ ਚ ਤਾਂ ਕੋਈ ਹੋਰੇ ਬੋਲਦਾ।
ਹੋਰ ਬੋਲਣ ਨੂੰ ਆਇਆ ਕਿ ਫਿਰ ਮੈਂ ਸ਼ਰਾਬੀ ਐ।
ਲੈ, ਮੈਂ ਸ਼ਰਾਬੀ ਨਹੀਂ ਕਿਹਾ ਵੀ ਤੇਰੇ ਚ ਓਪਰੀ ਹਵਾ ਬੋਲਦੀ ਆ ਮਰਨਿਆ, ਤੇਰੇ ਸਾਰੇ ਲੱਛਣ ਤਾਂ ਉਹਨਾਂ ਵਾਲੇ ਹੀ ਨੇ।
ਉਹ ਤੁਸੀਂ ਸ਼ਾਇਦ ਇਹ ਪੁੱਠੇ ਪੰਗੇ ਚ ਨਾ ਪਿਆ ਕਰੋ, ਉੱਪਰੀ ਹਵਾ ਬੋਲਦੀ ਐ।
ਉਹ ਪਤਾ ਆਪ ਨੂੰ ਨਹੀਂ ਲੱਗਦਾ ਹੁੰਦਾ, ਦੂਏ ਬੰਦੇ ਨੂੰ ਤਾਂ ਲੱਗਦਾ ਪਤਾ। ਹੁਣ ਜੇ ਤੈਨੂੰ ਨਹੀਂ ਲੱਗਦਾ, ਸਾਨੂੰ ਤਾਂ ਦੀਂਦਾ ਹੈ।
ਰੌਣੀ ਕਰਨ ਵਾਲੀ ਪਈ ਐ ਸਾਰੀ, ਖੇਤ ਚ ਪੈਪ ਦੱਬਣ ਵਾਲੇ ਪਏ ਨੇ। ਅਸੇ ਮੈਨੂੰ ਇਹ ਪਤਾ ਨਹੀਂ।
ਲੈ, ਇਹ ਤਾਂ ਕੰਮਾਂ ਦਾ ਸਭ ਨੂੰ ਪਤਾ ਆ। ਉਹ ਹੈਗਾ ਗਿਆ ਤਾਂ ਹੋਇਆ। ਐ ਕਰ, ਤੂੰ ਰੋਟੀ ਫੜਾਇਆ ਹੀ ਫੇਰ ਚੱਲ ਤੈਨੂੰ ਮੈਂ ਲੈ ਕੇ ਚੱਲਾਂ ਬਾਬੇ ਦੇ।
ਉਹ ਮੈਨੂੰ ਨਹੀਂ ਆਉਂਦਾ, ਤੁਸੀਂ ਕੰਮ ਕਰੋ।
ਕਹਿੰਦਾ ਕੰਮ ਕਰੋ। ਮੇਰੀ ਗੱਲ ਸੁਣ ਕੁੜੇ, ਤੂੰ ਰੋਟੀ ਬੰਨ ਫਟਾਫਟ, ਜਾ ਬੰਨ ਫੜਾ ਕੇ ਨਾ ਰੋਟੀ ਤੈਨੂੰ ਬਾਬੇ ਕੋਲੇ ਲੈ ਕੇ ਜਾਂਦੀ ਆ। ਇੰਨਾ ਵਧੀਆ ਬਾਬਾ ਹੈ ਨਾ, ਨਾਲ ਦੀ ਨਾਲ ਨਬਜ਼ ਦੇਖ ਕੇ ਦੱਸ ਦੂ ਤੇਰੇ ਅੰਦਰ ਹੈ ਕੌਣ।
ਉਹ ਮੈਨੂੰ ਸ਼ੇਰ ਕੋਈ ਯਕੀਨ ਨਹੀਂ ਹੈਗਾ ਨਾ, ਬਾਬੇ ਬੂਬੇ ਕੁਛ ਨਹੀਂ ਹੁੰਦੇ, ਮੈਨੂੰ ਸਾਰਾ ਪਤਾ ਖੇਤ 'ਚ ਕੀ ਕਰਨ ਵਾਲਾ, ਰੌਣੀ ਸਾਰੀ ਕਰਨ ਵਾਲੀ ਪਈ ਐ,
ਫਿਰ ਉਹ ਜਾ ਤਾਂ ਰਿਹਾ ਹੁਣ ਹੈ, ਭੱਜ ਕੇ ਕਿਰਾਂ ਕਿਰਾਂ ਦੀ ਰੋਟੀ ਪਹੁੰਚਾ ਦੇ ਬਸ, ਮੁੜ ਕੇ ਨਹੀਂ, ਮੁੜ ਕੇ ਮੇਰੇ ਨਾਲ ਚੱਲ।
ਮੋਟਰ ਦੇ ਬੁਸ਼ ਲਵਾਉਣ ਵਾਲੇ ਪਏ ਨੇ। ਅੱਛਾ ਇਹ ਗੱਲਾਂ ਦਾ ਮੈਨੂੰ ਪਤਾ ਨਹੀਂ।
ਮੈਂ ਤੈਨੂੰ ਦੱਸਾਂ, ਆ ਤੇਰੇ ਵਾਲੀ ਨੂੰ ਵੀ ਨਾਲੇ ਲੈ ਚੱਲ, ਇੱਥੇ ਘਰੇ ਕੀ ਕਰੂ ਕੱਲੀ।
ਤੁਸੀਂ ਕੰਮ ਕਰ ਲਓ ਉਹਦਾ, ਕੜਾਹੀ ਕੜੂਹੀ ਬਣਾ ਦਿਓ,
ਕੜਾਹੀ ਕਾਹਦੇ ਵਾਸਤੇ
ਉਹ ਮੋਟਰ ਕੱਢਾਂਗੇ ਅੱਜ।
ਬਣ ਜੂਗੀ, ਤਿਆਰ ਹੋ ਜਾ, ਮੈਂ ਕਰਾਉਣੀ ਉਹਦੇ ਨਾਲ ਕੰਮ।
ਅੱਕੇ ਉੱਪਰ ਹੀ ਹਵਾ, ਮੋਟਰ ਦਾ ਮੈਨੂੰ ਪਤਾ ਬੁਸ਼ ਲਵਾਉਣ ਵਾਲੇ ਪਏ ਨੇ, ਪਾਈਪਾਂ ਦਾ ਮੈਨੂੰ ਪਤਾ ਕਿੱਥੇ ਕਿੱਥੇ ਦੱਬਣ ਵਾਲੀਆਂ ਨੇ, ਖਾਲ ਮੈਨੂੰ ਪਤਾ ਕਿੱਥੇ ਕੱਢਣ ਵਾਲਾ ਪਿਆ। ਉਹ ਭੈਣ ਗੜਾਵੇ ਪੜਾਕੇ ਪਾਈ ਜਾਂਦੇ ਨੇ, ਪਤਾ ਨਹੀਂ ਕਿਹੜੇ ਨੇ ਸੀਜ਼ਨ ਦੇ ਟਾਈਮ 'ਚ। ਹੋ ਗਈ ਉਹ ਕਿ ਉੱਪਰ ਹੀ ਹਵਾ। ਕਲੱਚ ਨੂੰ ਹੀ ਸਮਝਦੇ ਨੇ, ਬਾਬਿਆਂ ਬੂਬਿਆਂ ਨੂੰ ਵਿੱਚੇ ਰੋਲ ਦੂੰ ਮੈਂ।
ਹੋ ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ। ਹੋ ਜਾ, ਹੋ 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 ਹੋ। ਆ ਜਾ ਬਾਬਾ, ਆ ਜਾ, ਆ ਜਾ। ਹੋ ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਹੋ ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ। ਆ ਜਾ ਬਾਬਾ। ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਓ ਮੇਰਾ ਪੀਰ, ਮੇਰਾ ਪੀਰ, ਮੇਰਾ ਪੀਰ, ਓ ਮੇਰਾ ਪੀਰ, ਮੇਰਾ ਪੀਰ।
ਜੈ ਬਾਬੇ ਦੀ।
ਜੈ ਬਾਬੇ ਦੀ, ਚੜ੍ਹਦੀ ਕਲਾ ਰੱਖੇ ਬਾਬਾ, ਜੈ ਫਕੀਰਾਂ ਦੀ, ਜੈ ਸੰਤਾਂ ਦੀ। ਹੋਰ ਭਗਤਾ ਠੀਕ ਠਾਕ ਹੈ?
ਬਾਬਾ ਸੰਗਤ ਆਈ ਹੈ।
ਬੋਲ।
ਠੀਕ ਆ ਸ਼ੇਰ, ਠੀਕ। ਉਹ ਜੱਟ ਬਾਬਾ ਮੇਰੇ ਤੋਂ ਤੁਰਿਆ, ਫੁੱਲਾਂ ਦੀ ਆਉਂਦੀ ਬਾਜ, ਰਾਜਾ ਬਾਬਾ ਤੋਂ ਤੁਰਿਆ।
ਹਾਂ ਭਾਈ, ਕਿਵੇਂ ਹੋ?
ਵਧੀਆ ਸ਼ੇਰ, ਵਧੀਆ।
ਮਰ ਜਾਣਿਆ, ਬਾਬਾ ਇਹ ਸ਼ੇਰ ਨਹੀਂ ਹੈਗਾ, ਬੋਲਣ ਦੀ ਤਾਂ ਅਕਲ ਲੈ ਲਿਆ ਕਰ।
ਹਾਂ, ਚੁੱਪ ਕਰ ਜਾ। ਬਾਬੇ ਸਾਹਿਬ ਜਾਣੀ ਜਾਣ ਨੇ। ਇਹ ਤੂੰ ਨਹੀਂ ਬੋਲਦਾ, ਤੇਰੇ ਅੰਦਰ ਕੋਈ ਹੋਰ ਸ਼ੈ ਬੋਲਦੀ ਹੈ। ਤੁਹਾਡੇ ਪਰਿਵਾਰ ਚ ਕੌਣ ਮਰਿਆ ਭਾਈ, ਮੈਨੂੰ ਦੱਸ। ਚੱਲਣ ਦੇ ਮਾੜਾ ਜਿਹਾ। ਲਾਂਦੀ ਆਉਂਦੀ ਤੁਰਿਆ, ਫੁੱਲਾਂ ਦੀ ਆਉਂਦੀ ਵਾਸ਼ਨਾ। ਭਾਈ ਤੇਰਾ ਘਰ ਵਾਲਾ ਮਰਿਆ ਹੈ? ਆ ਬੀਬਾ, ਕੀ ਨਾਮ ਹੈ ਤੇਰਾ?
ਨਹੀਂ, ਇਹਦਾ ਘਰ ਵਾਲਾ ਨਹੀਂ ਹੈਗਾ ਜੀ ਮਰਿਆ ਹੋਇਆ, ਇਹਦਾ ਘਰ ਵਾਲਾ ਤਾਂ ਆ ਬੈਠਿਆ।
ਬਾਬੇ ਝੂਠ ਨਹੀਂ ਬੋਲਦੇ ਹੈਗੇ ਭਾਈ। ਤੇਰੇ ਮੁੰਡੇ ਨਾਲ ਜਿਹੜਾ ਮੰਗਣਾ ਹੋਇਆ ਸੀਗਾ, ਉਹ ਮਰ ਗਿਆ ਸੀਗਾ ਨਾ?
ਹਾਂਜੀ ਬਾਬਾ ਜੀ।
ਬਸ ਉਹੀ ਬੋਲਦਾ ਇਹਦੇ ਚ।
ਤੇ ਉਹ
ਦੱਸ ਬਈ ਭਗਤਾ, ਤੈਨੂੰ ਕੀ ਚਾਹੀਦਾ ਹੈ?
ਉਹ ਇਹਦੇ ਚ ਕੀ ਲੈਣ ਆ ਗਿਆ ਬਾਬਾ?
ਆਨੂੰ ਬਾਬਾ ਚੱਕਰਾਂ 'ਚ ਪਾਉਣੇ ਆ।
ਅੱਛਾ, ਚੱਕਰਾਂ 'ਚ ਪਾਉਂਦੇ ਹੈ। ਮੈਂ ਮੰਨਦਾ ਨਹੀਂ ਹੈਗਾ ਤੂੰ ਮੇਰੇ ਹਿਸਾਬ ਨਾਲ ਹੈ, ਮਨਾਉਣਾ ਪਊਗਾ ਤੈਨੂੰ।
ਉਜੜੀਆਂ ਖੱਡਾਂ 'ਚ ਪਾਣੀ ਪਾਉਣੇ।
ਮੰਨ ਜਾ ਭਗਤਾ, ਮੰਨ ਜਾ, ਹਾਲੇ ਵੀ ਟਾਈਮ ਹੈ। ਮੁੰਡਾ ਚੱਕ ਲਿਆ ਹੁਣ ਤਾਂ ਮੈਂ।
ਉਹ ਕੀ ਫਾਇਦਾ ਬਾਬਾ ਉਜੜੀਆਂ ਖੱਡਾਂ 'ਚ ਪਾਣੀ ਪਾਉਣ ਦਾ? ਕੋਈ ਗੱਲ ਨਹੀਂ, ਕਹਾਣੀ ਸਾਰਾ ਸਾਡੇ ਕੰਮ।
ਇਹਦਾ ਘਰ ਵਾਲਾ ਮਰਿਆ ਹੋਇਆ ਭਾਈ।
ਅ, ਅ, ਕਿੱਥੇ ਬਾਬਾ ਜੀ? ਇਹਦਾ ਘਰ ਵਾਲਾ ਤਾਂ ਆ ਬੈਠਿਆ।
ਇਹਦੇ ਨਾਲ ਇਹ ਮੰਗੀ ਹੋਈ ਸੀਗੀ, ਉਹ ਬੰਦਾ ਮਰਿਆ ਲੱਗਦਾ ਮੈਨੂੰ।
ਉਹ ਕਾਹਨੂੰ ਬਾਬਾ ਉਜੜੀਆਂ ਖੱਡਾਂ 'ਚ ਪਾਣੀ ਪਾਉਣਾ ਮੇਰਾ ਯਾਰ?
ਉਹ ਉਹ ਖੜ ਜਾ ਮਰ ਜਾਣੇ, ਗੱਲ ਤਾਂ ਸੁਣ ਲੈਂਦੇ। ਬੋਲ। ਮੰਗੀ ਹੋਈ ਸੀ ਬਾਬਾ ਉਹਨੂੰ।
ਮੰਗੀ ਹੋਈ ਸੀ।
ਹਾਂ, ਵਿਆਹ ਤਾਂ ਕਿੱਥੇ, ਵਿਆਹ ਤਾਂ ਇਹਦੇ ਨਾਲ ਹੀ ਹੋਇਆ ਹੈ।
ਚੱਲ ਬਈ ਮਾੜਾ ਜਾ।
ਉਹ ਫੁੱਲਾਂ ਦੀ ਆਉਂਦੀ ਬਾਜ, ਰਾਜਾ ਬਾਬਾ ਤੋਂ ਤੁਰਿਆ, ਫੁੱਲਾਂ ਦੀ ਆਉਂਦੀ।
ਤੁਹਾਡੇ ਭਾਈ ਜੋਤ ਕਿਹਦੀ ਲੱਗਦੀ ਹੈ?
ਸ਼ਹੀਦ ਦੀ ਲੱਗਦੀ ਬਾਬਾ।
ਸ਼ਹੀਦ ਦੀ ਲੱਗਦੀ ਹੈ। ਮੜਾ ਆਉਣ ਦੇ।
ਜੋਤਾਂ ਦੇ ਨੇੜੇ ਬਾਬਾ ਜਦ ਸਿੰਘ ਤੋਂ ਤੁਰਿਆ, ਫੁੱਲਾਂ ਦੀ ਆਉਂਦੀ ਬਾਜ ਬਾਬਾ ਤੋਂ।
ਸ਼ਹੀਦ ਸ਼ੂਦ ਕੋਈ ਨਹੀਂ ਬਈ, ਦਾਰੂ ਪੀ ਕੇ ਖੇਤ 'ਚ ਮਰਿਆ ਹੋਇਆ ਹੈ।
ਦਾਰੂ ਪੀ ਕੇ ਉਹ ਹਾਂ ਬਾਬਾ, ਉਹ ਤਾਂ ਇਹਦਾ ਭਾਈ ਹੋਈ ਸੀਗਾ।
ਬਸ ਉਹੀ ਹੈ, ਇਹ ਮੰਨਦਾ ਨਹੀਂ ਹੈ ਗੱਲ। ਮਨਾ ਲਈਏ ਫਿਰ,
ਖੋਲ ਬਾਬਾ ਬਣਦੀ ਫੁੱਲਾਂ ਦੀ ਆਉਂਦੀ ਬਾਜਰਾ ਬਾਬਾ ਤੁਰਿਆ, ਫੁੱਲਾਂ ਦੀ ਆਉਂਦੀ ਬਾਜਰਾ।
ਆਉਣ ਦੇ ਫਿਰ।
ਆ ਗਿਆ ਫਿਰ, ਬਸ ਹੁਣ ਰੋਟੀ ਕਰੇਗਾ। ਤੁਸੀਂ ਲਹੂ ਪੀਤਾ ਸੀ ਭੈਣ ਚੋ ਜੱਦੀ ਪੁਸ਼ਤੀ ਸਰਦਾਰ, ਤੁਸੀਂ ਨੰਗ ਬੰਦੇ
ਥੱਲੇ ਬੈਠ, ਥੱਲੇ ਬੈਠ, ਬਹਿ ਜਾ, ਬਹਿ ਜਾ, ਬਹਿ ਜਾ ਥੱਲੇ।
ਬੈਠੇ ਆ, ਫਿਰ ਹੁਣ ਦਨਾਲਾ ਬੰਦ ਕਰ ਦੇਗਾ।
ਨਾ ਮੈਂ ਤੇਰੀ ਕਸਰ ਕਾਤੇ ਛੱਡੀ ਆ ਮਰਨਿਆ? ਤੇਰੀ ਚੋਰੀ ਚਕੋਰੀਆਂ ਰੋਟੀ ਧਰ ਕੇ ਤਾਂ ਆਉਣੀ ਆ ਸਮਾਂ ਤੇ, ਤੂੰ ਤਾਂ ਜਰਦਾ ਧਰ ਕੇ ਆਉਣੀ ਆ।
ਰੋਟੀ ਯਾਰ ਦਾ ਫਿਰ ਜਿਹੜਾ ਕਲੀ ਗਿੱਲੀ ਗਿੱਲੀ ਹੁੰਦੀ ਨਹੀਂ, ਕਲੀ ਸੁੱਕੀ ਕਲੀ ਧਰ ਕੇ ਆਉਣੀ ਆ। ਪੂਰੀ ਖੋਲ ਕੇ ਦੇਖ ਲਿਆ ਕਰ, ਹੱਥ ਟੁੱਟਦੇ ਨੇ।
ਲੈ ਕਿਉਂ ਗਿੱਲੀ ਕਰਕੇ ਧਰ ਕੇ ਆਉਣੀ ਆ? ਉਵੇਂ ਹੀ ਉਹ ਮੋਰੀ 'ਚ ਪਾਣੀ ਪਾ ਕੇ, ਜਿਵੇਂ ਤੂੰ ਪਾਇਆ ਕਰਦਾ ਹੁੰਦਾ ਸੀ।
ਇਹਦਾ ਮੈਂ ਹਿੱਕ ਚ ਗੋਡਾ ਦੇ ਕੇ ਫਿਰ ਹੁਣ ਤੂੰ ਕੀ ਸ਼ਾਮ ਨੂੰ ਧਰਦੀ ਆ। ਇਹ ਨੰਗ ਮੇਰੇ ਮੱਥੇ ਮਾਰਿਆ ਸੀ ਮੈਂ ਜੋ ਜੱਦੀ ਪੁਸ਼ਟੀ ਸਰਦਾਰ ਅਖੇ ਮੰਗਣ ਵਾਲਿਆਂ ਨੂੰ ਕਹਦਾ ਬਾਬੇ, ਇਹ ਇਹ ਮੇਰੀ ਕੀ ਰੀਸ ਕਰ ਲੈਣਗੇ ਅਸੀਂ ਜੱਦੀ ਪੁਸ਼ਟੀ।
ਜਾਣਿਆ ਜਿਉਂਦਾ ਜੀ ਵੀ ਨਹੀਂ ਚੱਜ ਨਾਲ ਬੋਲਦਾ ਸੀ, ਹੁਣ ਤਾਂ ਚੱਜ ਨਾਲ ਬੋਲ ਲੈ, ਐ ਨਹੀਂ ਬੋਲਦੇ।
ਉਹ ਬਹੁਤਾ ਨਾ ਬੋਲੇ, ਤੈਨੂੰ ਨਾ ਬੋਤਲ ਦੇ ਬੰਦ ਕਰਕੇ ਨਾ ਇੱਥੇ ਹੀ ਰੱਖ ਲੈਣਾ, ਸਾਰੀ ਜ਼ਿੰਦਗੀ ਸਾਹ ਘੁੱਟ ਘੁੱਟ ਕੇ ਮਾਰ ਦੇਣਾ।
ਮੈਂ ਤਾਂ ਕਹਿੰਦੀ ਬਾਬਾ ਜੀ ਰੱਖ ਲਓ, ਇਹਨੇ ਤਾਂ ਮੈਨੂੰ ਵੀ ਦੁਖੀ ਕੀਤਾ ਹੋਇਆ।
ਸਾਰੇ ਟੱਬਰ ਦਾ ਤੂੰ ਜੀਣਾ ਹਰਾਮ ਕੀਤਾ। ਕਦੇ ਆਖੇ ਮੇਰਾ ਜਰਦਾ ਨਹੀਂ ਚੜਾਉਂਦੇ, ਕਦੇ ਆਖੇ ਮੈਨੂੰ ਰੋਟੀ ਨੀ ਚੱਜ ਨਾਲ ਦਿੰਦੇ। ਹੋਰ ਕੀ ਮੇਰੇ ਸਾਲਾ ਤੇਰੇ ਵਾਸਤੇ ਦੇਸੀ ਕੋਲੇ ਨਾ। ਮੇਰੀ ਗੱਲ ਸੁਣ ਲੈ, ਹੁਣ ਤੂੰ ਪੀਰਾਂ ਦੇ ਦਰਬਾਰ ਤੇ ਬੈਠਾ, ਜਿਹੜੀ ਮੰਗ ਹੈ ਦੱਸ, ਨਿਬੇੜੀਏ ਤੇਰਾ। ਕਿਉਂ ਜੇ ਕਰਦਾ ਤੂੰ?
ਉਹ ਮੇਰਾ ਯਾਰ ਖਾਣ ਪੀਣ ਦੀਆਂ ਗੱਲਾਂ ਕਰੋ ਤੁਸੀਂ, ਦੱਬਣ ਦਬਾਉਣ ਦੀਆਂ ਕਾਹਨੂੰ ਕਰਦੇ ਹੋ? ਇਹਨੂੰ ਕਹਿ ਵੀ ਇੱਕ ਬੋਤਲ ਰੱਖੇ ਆ ਇੱਕ। ਹਾਂ,
ਕੋਈ ਗੱਲ ਨਹੀਂ ਭਾਈ, ਜੇ ਮੰਗ ਕਰਦਾ ਹੈ, ਮੰਗ ਪੂਰੀ ਕਰੋ।
ਉਹ ਬਾਬਾ ਬੋਤਲ ਵੀ ਇੱਕ ਦਿਨ ਰੱਖ ਆਈ ਸੀ ਚੋਰੀ ਚਕੋਰੀਆਂ।
ਆਖਰ ਨੂੰ ਤੁਹਾਡੇ ਘਰ ਦਾ ਜੀ ਹੈ ਇਹ।
ਇਹ ਤਾਂ ਕੰਜਰ ਸੁਪਨੇ ਚ ਆ ਕੇ ਨਾ ਉਹ ਪਤਾ ਨਹੀਂ ਕਿਹੜੀ ਹੁੰਦੀ ਆ ਬਲੈਂਡਰ ਬਲੂੰਡਰ, ਉਹ ਮੰਗਦਾ, ਏਡੀ ਮਹਿੰਗੀ ਮੈਂ ਕਿੱਥੋਂ ਲਿਆ ਕੇ ਦੇ ਦਾਂ?
ਉਹ ਜਦੋਂ ਤੁਸੀਂ ਜ਼ਮੀਨ ਬੀਜ ਲਓ, ਹੋਰ ਮੈਂ ਕਿਹਨੂੰ ਮੰਗਾ?
ਕੋਈ ਗੱਲ ਨਹੀਂ ਭਾਈ, ਜੇ ਬ੍ਰਾਂਡਡ ਦਾਰੂ ਪੀਣ ਦਾ ਸ਼ੌਕੀਨ ਹੈ ਤੁਹਾਡਾ ਦਿਓਰ, ਨਾਲੇ ਦੇ ਦਿਓ, ਕੀ ਫਰਕ ਥੋੜਾ ਪੈਂਦਾ ਹੈ। ਨਾਲੇ ਇਹਦਾ ਘਰ 'ਚ ਹਿੱਸਾ ਵੀ ਤਾਂ ਹੈਗਾ ਹੈ। ਇਹਦਾ ਤਾਂ ਭਾਈ ਇਹ ਕੁੜੀ 'ਚ ਵੀ ਹਿੱਸਾ ਹੈ। ਜੇ ਕੱਲ ਨੂੰ ਇਹਨੂੰ ਤੰਗ ਕਰਨ ਲੱਗੇ ਫੇਰ ਕੀ ਕਰੋਗੇ ਤੁਸੀਂ?
ਉਹ ਨਾ ਨਾ ਬਾਬਾ, ਇਹੋ ਜਿਹੇ ਹਿੱਸੇ ਨਾ ਪਵਾ ਤੂੰ, ਮੈਂ ਤਾਂ ਇਹਦੀਆਂ ਚੀਜ਼ਾਂ ਹੀ ਧਰਿਆ ਆਇਆ ਕਰੂੰ ਮਟੀ ਦੇ, ਜਿਹੜਾ ਕੁਛ ਮੰਗੂ।
ਉਹ ਆਹ ਕਰੀ ਬਾਬਾ, ਤਾਂ ਲੱਖ ਰੁਪਏ ਦੀ ਗੱਲ ਹੋਊਗਾ ਨਾ ਸਾਲੇ ਸਿੱਧੇ।
ਦੇਖ ਲਓ ਭਾਈ, ਤੁਹਾਡੇ ਘਰ ਦਾ ਜੀ ਹੈ ਇਹ, ਤੁਹਾਨੂੰ ਹੀ ਤੰਗ ਕਰੂਗਾ। ਇਹ ਤਾਂ ਹਾਲੇ ਨਰਮ ਚੱਲੀ ਜਾਂਦਾ ਹੈ।
ਲੈ ਬਾਬਾ, ਸਾਨੂੰ ਹੀ ਪਤਾ ਕਿਹੜਾ ਨਰਮ ਚੱਲ ਰਿਹਾ ਇਹ, ਸਾਡੀਆਂ ਛਾਲਾਂ ਚਕਾ ਰੱਖੀਆਂ ਸਾਰੇ ਟੱਬਰ ਦੀਆਂ ਇਹਨੇ ਇਕੱਲੇ ਨੇ।
ਮੈਂ ਵਿੱਚੇ ਗੈਵੀ ਨੂੰ ਨਹਿਰ 'ਚ ਛੱਡ ਦੂੰ, ਫਿਰ ਇੱਥੇ ਫਿਰੋਂਗੇ ਰਮਦਾ ਸਾਰਾ ਟੱਬਰ।
ਆਹ ਸਿੱਟ ਦੇਗਾ ਇੱਥੇ ਨਹਿਰ ਤੇ, ਐ ਹਿਸਾਬ ਲਾ ਲਈ, ਹਜੇ ਤਾਂ ਰੋਟੀ ਵੀ ਮਿਲ ਜਾਂਦੀ ਆ, ਮੈਂ ਕੁਛ ਵੀ ਨਹੀਂ ਧਰਨਾ ਮੇਰਾ।
ਧਰਨਾ ਦਾ ਤੂੰ ਤਾਂ ਡੜੌਂਤਾ ਕਰਦੀ ਆਵੇਂਗੀ ਫਿਰ ਆਪੀ ਕਰਾ ਲੂੰ ਮੈਂ।
ਮੈਂ ਤਾਂ ਕਹਿੰਦੀ ਬਾਬਾ ਇਹਨੂੰ ਬੰਨੇ ਲੈ, ਇਹ ਮੇਰੇ ਘਰ ਵਾਲੇ ਤੱਕ ਜਾਵੇ ਇਹ ਤੋਂ ਪਹਿਲਾਂ।
ਲੈ ਆਉਣ ਦੇ ਫਿਰ ਬਈ ਭਗਤਾ, ਮੈਂ ਦੱਸ ਦਿਆਂ।
ਫੁੱਲਾਂ ਦੀ ਆਉਂਦੀ ਬਾਜਰਾ ਜਦ ਬਾਬਾ ਸਿੰਘ ਤੋਂ ਤੁਰਿਆ,
ਫੁੱਲਾਂ ਦੀ ਆਉਂਦੀ ਵਾਸ਼ਨਾ ਜਦ ਬਾਬਾ ਪਿੰਡ ਤੋਂ ਤੁਰਿਆ, ਫੁੱਲਾਂ ਦੀ ਆਉਂਦੀ ਵਾਸ਼ਨਾ ਜਦ ਬਾਬਾ ਪਿੰਡ ਤੋਂ ਤੁਰਿਆ, ਫੁੱਲਾਂ ਦੀ ਆਉਂਦੀ ਵਾਸ਼ਨਾ।
ਉਹ ਬਾਬਾ ਉਸੇ ਫੁੱਲਾਂ ਦੀ ਗਾਸ ਦਾ ਮੈਂ ਕਰਦਾ ਰਿਹਾ ਤਾਂ ਨੰਗ ਜੀਰੀ ਵੇਚ ਕੇ ਭਰਾ ਹੋ ਜਾਂਦੇ ਨੇ। ਤੂੰ ਮੇਰੇ ਪੱਖ ਦੀ ਗੱਲ ਕਰ ਮੇਰਾ ਯਾਰ।
ਤੇਰੇ ਪੱਖ ਦੀ ਗੱਲ ਕਰਨ ਲੱਗਿਆ ਮੈਂ, ਤੂੰ ਫਿਕਰ ਨਾ ਕਰ। ਜਿਹੜੀ ਚੀਜ਼ ਦੀ ਤੈਨੂੰ ਲੋੜ ਹੈ ਨਾ, ਹੁਣ ਤਾਂ ਆਇਆ ਹੋਇਆ ਦੱਸ ਦੇ। ਨਾਲੇ ਭਾਈ ਜੇ ਇਹਦੀਆਂ ਫਰਮਾਇਸ਼ਾਂ ਤੁਸੀਂ ਨਾ ਪੂਰੀਆਂ ਕਰੋਗੇ, ਇਹ ਤਾਂ ਤੁਹਾਨੂੰ ਐਂ ਤੰਗ ਕਰੂਗੀ।
ਆਸ਼ਕਲੇ ਇਹ ਸਹੀ ਗੱਲ ਹੈ,
ਬਾਬਾ ਇਹਨੂੰ ਆਹ ਗੱਲ ਪੁੱਛ ਲਾ, ਇਹਦੀ ਫਰਮਾਇਸ਼ਾਂ ਮੈਂ ਪੂਰੀਆਂ ਕਰ ਦਿਆ ਕਰੂੰ, ਪਰ ਆਹ ਇਹ- ਇਹਨਾਂ ਜਵਾਕਾਂ ਨੂੰ ਨਾ ਤੰਗ ਕਰੇ, ਇਹਨਾਂ ਦਾ ਘਰ ਬਸ ਲੈਣ ਦੇਵੇ।
ਬੋਲ ਬਈ, ਕੀ ਚਾਹੀਦਾ ਤੈਨੂੰ?
ਇਹ ਵੀ ਕੁਛ ਨਾ ਕੁਛ ਕਰੇ, ਕੱਲੀ ਇਹੀ ਕਿਉਂ?
ਕੋਈ ਗੱਲ ਨਹੀਂ, ਚੁੱਪ ਕਰ ਭਾਈ, ਤੂੰ ਵੀ ਕੁਛ ਨਾ ਕੁਛ ਕਰਨਾ ਹੀ ਹੈ।
ਉਹ ਨਾ ਨਾ ਬਾਬਾ,
ਚੁੱਪ ਕਰਕੇ ਖੜ ਜਾ ਕੁੜੀਏ, ਬਹੁਤਾ ਨਾ ਬੋਲ। ਜਦੋਂ ਬਾਬੇ ਬੋਲਦੇ ਹੁੰਦੇ ਨੇ ਨਾ, ਤੀਜੇ ਬੰਦੇ ਦਾ ਹੱਕ ਨਹੀਂ ਹੈਗਾ ਬੋਲਣ ਦਾ। ਐ ਕਰੀ ਭਾਈ, ਇਹਦੀ ਸਮਾਧ ਤੇ ਕੱਚੀ ਲੱਸੀ ਪਾਇਆ ਕਰੀ, ਠੰਡਾ ਹੋਇਆ ਕਰੂ, ਮੇਰਾ ਸਾਲਾ ਤਪਿਆ ਫਿਰਦਾ।
ਉਹ ਬਾਬਾ ਯਾਰ ਤਿੰਨ ਮਾਸਾਂ ਚੋ ਕੇ ਲੱਸੀ ਰੜਕਦੇ ਨੇ ਕਿ ਮੇਰੇ ਵਾਰੀ ਕੱਚੀ ਲੱਸੀ ਹੈ।
ਚੱਲ ਕੋਈ ਗੱਲ ਨਹੀਂ ਭਾਈ, ਦੁੱਧ ਪਾਇਆ ਕਰੋ, ਇਹਦਾ ਡੰਮ ਤੋਂ ਮੱਥਾ। ਤੂੰ ਦੱਸ ਕੀ ਕਬੱਡੀ ਖੇਡਣੀ ਹੈ ਜਾਂ ਤੂੰ ਸ਼ੋਅ ਲਾਉਣੇ ਨੇ?
ਦੁੱਧ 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 ਵਾਲੀ ਗੱਲ ਸਹੀ ਹੈ
ਦੁੱਧ ਪਾਇਆ ਕਰੀ ਭਾਈ, ਕੋਈ ਨਾ, ਹਫ਼ਤੇ 'ਚ ਇੱਕ ਦਿਨ। ਕਿਹੜੇ ਦਿਨ ਪਾਇਆ ਕਰੀ ਬੋਲ?
ਬਾਬਾ। ਦੁੱਧ ਚੋਂ ਦੁੱਧ ਤੁਸੀਂ ਲਾ ਲਓ ਹਿਸਾਬ, ਸ਼ਨੀਵਾਰ ਨੂੰ ਤੇ ਐਤਵਾਰ ਨੂੰ ਢਾਈ ਲੀਟਰ ਚਾਹੀਦਾ ਆਪਾਂ ਨੂੰ ਤਾਂ।
ਇੰਨਾ ਲੈ, ਇੰਨਾ ਤਾਂ ਸਾਰਾ ਟੱਬਰ ਨਹੀਂ ਪੀਂਦਾ, ਤੂੰ ਇਕੱਲਾ ਹੀ ਭਾਲਦਾ।
ਢਾਈ ਲੀਟਰ
ਗਰੁੱਪ ਚੱਲਦੇ ਨੇ ਗਰੁੱਪ, ਜਿੰਨੇ ਉਹ ਮਰੇ ਹੋਏ ਨੇ ਧੰਨੇ ਹੋਰ, ਯੂਤੋ ਹੋਰ, ਕਰਤਾਰੋ ਵਰਗੀਆਂ ਸਾਰੀ ਮੇਰੇ ਨਾਲ ਨੇ, ਮੈਂ ਕੀ ਕਿਤੇ ਇਕੱਲਾ।
ਨਾ ਮਰਨਾ ਸੀ ਕਿ ਠੇਕਾ ਲਿਆ ਸਾਰੇ ਪਿੰਡ ਦਾ, ਤੈਨੂੰ ਪੂਜ ਲਈ ਇੰਨਾ ਹੀ ਬੜਾ ਆ।
ਇਹਦਾ ਭਾਈ ਜਦੋਂ ਮੋਹਰੀ ਬਣਾਇਆ ਅਗਲੇ ਨੇ, ਮੈਨੂੰ ਤਾਂ ਫਿਰ ਠੇਕਾ ਮੰਨਣਾ ਹੀ ਪਊ।
ਰੱਬ ਦਾ ਹਿੱਸਾ ਹੀ ਦੇ ਦਿਆ ਕਰੀ ਉਹਨੂੰ।
ਬਾਬਾ, ਇਹ ਟੰਬੇ ਭਾਲਦੇ, ਹੋਰ ਨਹੀਂ ਕੁਛ ਭਾਲਦਾ। ਚੱਲ ਕੇ ਨਾ ਬਾਬਾ,
ਮੈਂ
ਉਹਦਾ ਵਾਸ਼ਨਾ ਜਦ ਬਾਬਾ ਪਿੰਡ ਤੋਂ ਤੁਰਿਆ, ਫੁੱਲਾਂ ਦੀ ਆਉਂਦੀ ਵਾਸ਼ਨਾ ਜਦ ਬਾਬਾ ਪਿੰਡ ਤੋਂ ਤੁਰਿਆ, ਫੁੱਲਾਂ ਦੀ ਆਉਂਦੀ ਵਾਸ਼ਨਾ ਜਦ ਬਾਬਾ ਪਿੰਡ ਤੋਂ ਤੁਰਿਆ।
ਉਹ ਜਾਂਦੀ ਆਉਂਦੀ।
ਆ ਜਿਹੜਾ ਜੀਤੋ ਨਾਲ ਗਾਟੇ ਤੂੰ ਪਾਈ ਫਿਰਦਾ ਨਾ, ਇਹ ਉਂਗਲੀਆਂ ਲਾਉਂਦੀ ਹੈ ਤੇਰੇ ਭਗਤਾ। ਬੋਲ, ਸੱਚ ਹੈ ਕਿ ਝੂਠ?
ਬਾਬਾ ਯਾਰ ਕੱਲੇ ਦਾ ਚਿੱਤ ਕਿਵੇਂ ਲੱਗੂ ਉੱਥੇ, ਮੈਨੂੰ ਇਹ ਦੱਸ ਦੇ।
ਕਿੱਥੇ ਕਿੱਥੇ ਲੱਗੂ ਨਾ? ਰਿਸ਼ਤਾ ਤੇਰਾ ਇਸ ਕੁੜੀ ਨਾਲ ਹੋਇਆ, ਯਾਰੀਆਂ ਤੂੰ ਕਿਤੇ ਹੋਰ ਲਾਈ ਫਿਰਦਾ ਹੈ।
ਹਾਏ ਹਾਏ ਮਰ ਜਾਣਿਆ, ਤੂੰ ਮਰ ਕੇ ਵੀ ਨਹੀਂ ਟਿਕਿਆ ਵੇ, ਜਿਉਂਦਾ ਦੀ ਤਾਂ ਲੱਛਣ ਕਰਦਾ ਹੀ ਸੀ, ਹੁਣ ਸਿਵਿਆਂ ਚ ਜਾ ਕੇ ਵੀ ਆਹੀ ਲੱਛਣ ਕਰਦਾ ਤੂੰ।
ਉਹਦਾ ਪੁਰਾਣੀ ਗੱਲ ਆ ਯਾਰ ਬਾਬਾ। ਮੈਂ ਨਾਲ ਨਾਲ ਫਿਰ ਭੁੱਕੀ ਵੀ ਮੰਗਣ ਲੱਗ ਜੂ, ਨਿਚਲੀ ਬਹਿ ਜਾ ਤਾਂ ਜਰਦੇ ਨਾਲ ਹੀ ਸਰਦਾ
ਚੰਗਾ ਚੰਗਾ, ਤੂੰ ਬਹੁਤਾ ਨਾ ਬੋਲ, ਤੇਰੀਆਂ ਸਾਰੀਆਂ ਸ਼ਰਤਾਂ ਮੰਨੀ ਜਾਂਦੇ ਆ। ਨਾਲੇ ਤੂੰ ਦਰਗਾਹ ਤੇ ਆਇਆ, ਇੱਥੇ ਸਭ ਦੇ ਮਸਲੇ ਹੱਲ ਹੁੰਦੇ ਆ। ਬਹੁਤਾ ਨਾ ਬੋਲ, ਨਹੀਂ ਤੇ ਮੈਂ ਬੋਤਲ ਬੰਦ ਕਰਕੇ ਰੱਖ ਲੈਣਾ, ਫਿਰ ਚੰਗਾ ਰਹੇਗਾ।
ਯਾਰ।
ਲਿਆ ਬੋਤਲ ਚੱਕ ਕੇ, ਲੈ ਜਾ ਕੇ।
ਕਰ ਬਾਬਾ ਚਮਤਕਾਰ ਇਹਦੇ ਨਾਲ।
ਬਾਬਾ ਯਾਰ ਯਾਰੀ ਕਾਹਦੀ ਹੋਈ ਇਹ?
ਤੇ ਮਰੂ ਭੁੱਖਾ ਇਹ ਕੱਪੜਾ ਬੰਦ।
ਜਾਂਦੀ ਆਉਂਦੀ ਬਾਜ ਨਾ ਜਦ ਬਾਬਾ ਪਿੰਡ ਤੋਂ ਤੁਰਿਆ।
ਜੇ ਜਾਂਦਾ ਜਾਂਦਾ ਢੋਲਕੀ ਪਾੜ ਗਿਆ ਤੁਹਾਡੀ ਪਛਤਾਓਗੇ ਬਾਬਾ। ਲਿਹਾਜ਼ ਮੈਂ ਘੱਟੇ ਵਰਤਦਾ, ਜਿੰਨਾਂ ਵਾਲੀ ਪਾਵਰ ਆ ਮੇਰੇ 'ਚ ਵੀ।
ਐ ਨਹੀਂ ਪੜਦੇ ਗੇ। ਇਹ ਸਾਰਾ ਕੁਝ ਜੀਤੋ ਦੇ ਕਹਿਣ ਤੇ ਕਰਦਾ, ਉਹਦੇ ਪਿੱਛੇ ਲੱਗਿਆ ਫਿਰਦਾ।
ਬਾਬਾ ਆਹ ਇਹਦੀਆਂ ਗੰਦੀਆਂ ਹਰਕਤਾਂ ਨਹੀਂ ਸੁਧਰੀਆਂ ਹੈਗੀਆਂ, ਇਹਨੂੰ ਸੁਧਾਰ ਦੇ ਹੁਣ ਤਾਂ।
ਉਹ ਬਾਬਾ ਜਦੋਂ ਜੀਤੋ ਮੇਰੇ ਹਿੱਸੇ ਦੀ ਯਾਰ ਚੂੜੀ ਰੱਖਦੀ ਐ, ਮੈਂ ਕਿਉਂ ਨਾ ਰੱਖਾਂ, ਮੇਰਾ ਵੀ ਫਰਜ਼ ਬਣਦਾ। ਕਰਤਾਰੋ ਜਾਂਦੇ ਨੂੰ ਇਹ ਪੁੱਛਦੀ ਆ ਵੀ ਆ ਗਿਆ ਕਿੱਧਰੋਂ ਆਇਆ।
ਮਰਨੇ ਹਾਂ, ਹਜੇ ਤੂੰ ਇੱਧਰ ਅੱਖ ਰੱਖਦਾ, ਸ਼ਰਮ ਮੰਨ ਲੈ ਮਾੜੀ ਮੋਟੀ।
ਇਹਦਾ ਕਿਹੜਾ ਕੰਜਰ ਨੇ ਰੱਖੀ ਅੱਖ? ਅੱਖ ਤਾਂ ਤੇਰੇ ਤੇ ਸੀ ਤੂੰ ਵੀ।
ਮੇਰੀ ਗੱਲ ਸੁਣ ਲੈ, ਤੂੰ ਬਹੁਤਾ ਨਾ ਬੋਲ, ਸਮਝ ਗਿਆ ਨਾ?
ਹਾਂ
ਮੈਂ ਤੇਰੀ ਚਰਨ ਘੁੰਡੀਆਂ ਮਿੰਟ 'ਚ ਕੱਢ ਦੇਣੀਆਂ ਨੇ, ਜੇ ਮੈਂ ਚੱਕ ਲਿਆ ਤਰਸੂਲ, ਪੱਖੀ ਪਾੜ ਦੇਣੀ ਆ ਮੈਂ ਤੇਰੀ।
ਬਾਬਾ, ਇੱਕ ਲਿਹਾਜ਼ ਵਾਲੀ ਗੱਲ ਦੱਸਾਂ?
ਦੱਸ।
ਪੰਜ ਸੱਤ ਜਿੰਨਾਂ ਨਾਲ ਬਣ ਗਿਆ, ਹੁਣ ਤਾਂ ਮੈਂ ਵੀ ਸੋਲਾਂ ਸਿਲੰਡਰ ਫੜਾ, ਪਾਵਰ ਮੇਰੀ ਵੀ ਵੱਧ ਰਹੀ ਹੈ। ਤੂੰ ਮੇਰੇ ਨਾਲ ਸਿੱਧਾ ਸਿੱਧਾ ਡੀਲ ਕਰ ਲੈ ਮੇਰਾ ਯਾਰ, ਕਾਹਨੂੰ ਤੂੰ ਲੜਾਈਆਂ ਵਾਲੀਆਂ ਗੱਲਾਂ ਕਰਦਾ?
ਬਾਬਾ ਅਠਾਰਾਂ ਸਿਲੰਡਰ ਹੈ, ਸੋਲਾਂ ਦੇ।
ਬਾਬਾ ਮੱਥੇ ਲਾ।
ਚਲ ਆ ਫਿਰ ਇੱਧਰ, ਕਰਦੇ ਆ ਤੇਰਾ ਮਾੜਾ ਜਿਹਾ ਮਸਲਾ ਹੱਲ। ਚੱਲ ਬਈ।
ਫੱਟਾਂ ਦੀ ਆਉਂਦੀ।
ਤੂੰ ਆਉਂਦੀ ਵਾਸ਼ਨਾ ਜਦ ਬਾਬਾ ਪਿੰਡ ਤੋਂ ਮੁੜਿਆ, ਫੁੱਲਾਂ ਦੀ ਆਉਂਦੀ ਵਾਸ਼ਨਾ। ਠੀਕ ਮੱਥਾ ਭਗਤਾ।
ਇਹ ਸ਼ੇਰ ਖਾਸਾ ਟਾਈਮ ਨਹੀਂ ਹੋ ਗਿਆ ਬੈਠਿਆਂ ਨੂੰ।
ਬਾਬਾ ਤੂੰ ਠੀਕ ਹੋ ਗਿਆ ਹੁਣ?
ਠੀਕ ਹੋ ਗਿਆ, ਬਾਕੀ ਉਹਦਾ ਭੇਜਦਾ ਸਮਝਾ।
ਹਾਂ ਠੀਕ, ਹਾਂ ਬਹੁਤ ਟਾਈਮ ਹੋ ਗਿਆ ਆਪਾਂ ਨੂੰ ਆਇਆ ਨੂੰ।
ਸ਼ੇਰ ਪਾਣੀ ਨਹੀਂ ਹੈਗਾ ਇੱਥੇ।
ਕੋਈ ਗੱਲ ਨਹੀਂ, ਬਾਹਰ ਨਲਕੇ ਤੇ ਪੀ ਲਈ ਪਾਣੀ।
ਵੇ ਪਾਣੀ ਵੀ ਤੈਨੂੰ ਪਿਆ ਦਿੰਨੇ ਆ, ਚੱਲਦੇ ਆ ਘਰੇ।
ਚੱਲਿਆ ਘਰੇ, ਲੇਟ ਬਹੁਤ ਹੋ ਗਏ ਹੋਵਾਂਗੇ।
ਮੇਰੀ ਗੱਲ ਸੁਣ ਲਓ ਭਾਈ, ਤੁਹਾਡੇ ਘਰੇ ਗੇੜਾ ਮਾਰ ਕੇ ਜਾਊਂਗਾ ਮੈਂ।
ਹਾਂਜੀ ਬਾਬਾ, ਠੀਕ ਆ ਬਾਬਾ ਜੀ।
ਹਾਂ, ਬਾਕੀ ਦਕਸ਼ਨਾ ਦੇ ਜਿਓ, ਠੀਕ ਹੈ ਜੀ? ਆਪਾਂ ਨੇ ਲੰਗਰ, ਆਪਣਾ ਲੰਗਰ ਲਾਉਣਾ ਹੁੰਦਾ ਨਾ।
ਕਾਹਦੀ ਸ਼ੇਰ?
ਕਿ- ਕਿੰਨੀ ਬਾਬਾ ਜੀ?
ਇੱਕੀ ਸੌ ਦੇ ਜਿਓ ਭਾਈ।
ਕੋਈ ਨਾ ਬਾਬਾ ਜੀ, ਮੈਂ ਤਾਂ ਪੱਚੀ ਸੌ ਹੀ ਦੇ ਦੂੰ, ਪਰ ਗੱਲ ਰਾਹ ਪਾ ਦੋ ਹੁਣ।
ਪਰ ਆਹ ਤਾਂ ਪੈ ਗਈ ਭਾਈ ਗੱਲ, ਤੁਹਾਡੇ ਸਾਹਮਣੇ ਤਾਂ ਸਾਰਾ ਕੁਝ ਨਤੀਜਾ ਦਿਖਾਤਾ, ਬੁਲਾ ਕੇ ਗੱਲ ਤਾਂ ਕਰਾ ਦੀ।
ਬਾਬਾ ਡਿਮਾਂਡਾਂ ਹੀ ਬੜੀਆਂ ਰੱਖੀਆਂ ਨੇ, ਇਸ ਹਿਸਾਬ ਨਾਲ ਤਾਂ ਮੈਨੂੰ ਘਰੋਂ ਕਢਾ ਦੂਗਾ।
ਟਮਾਟਾ ਤਾਂ ਭਾਈ ਕਰੂਗਾ। ਇੱਕ ਤਾਂ ਛੜਾ ਮਰ ਗਿਆ, ਇਹਦਾ ਕਚੀਲ ਦੇ ਹੀ ਭੈੜਾ ਹੁੰਦਾ ਛੜਾ ਤਾਂ ਮਰਿਆ ਹੋਇਆ।
ਮੈਂ ਤਾਂ ਇਹਦੀਆਂ ਡਿਮਾਂਡਾਂ ਪ- ਬਾਬਾ ਆਪਦੇ ਘਰ ਵਾਲੇ ਤੇ ਚੋਰੀਓ ਪੂਜਦੀ ਆ, ਜੇ ਉਹਨੂੰ ਪਤਾ ਲੱਗ ਗਿਆ ਨਾ ਤਾਂ ਮੈਨੂੰ ਕੱਢ ਦੇਣਾ ਘਰੋਂ।
ਚਲੋ ਕੋਈ ਨਾ, ਜਾਓ, ਤੁਹਾਡੇ ਘਰੇ ਗੇੜਾ ਮਾਰ ਕੇ ਜਾਊਂਗਾ ਮੈਂ।
ਹਾਂ ਠੀਕ ਹੈ ਬਾਬਾ ਜੀ।
ਨਾ ਇਹ ਪੱਚੀ ਸੌ ਕਾਹਦਾ ਸ਼ੇਰ?
ਓਏ ਭਰਾਵਾ ਤੂੰ ਚੁੱਪ ਕਰ ਜਾ, ਕਰ ਜਾ ਚੁੱਪ। ਚੰਗਾ ਬਾਬਾ ਜੀ।
ਚੰਗਾ ਜੀ, ਜੈ ਸੰਤਾਂ।
ਚਲੋ ਮੈਂ ਤਾਂ ਆਪ ਕਰਦਾ ਕਹੀ ਨਾ, ਕਿੰਨਾ ਟਾਈਮ ਹੋ ਗਿਆ।
ਜੈ ਸਾਂ।
ਚੰਗਾ ਬਾਬਾ।
ਠੀਕ ਹੈ।
ਉਹਦੀ ਰੋਟੀ ਵੀ ਫੜਾ ਕੇ ਆਉਣੀ ਆ ਮਰਨੇ ਆ ਜੀ।
ਉਹ ਹਾਂ ਸੱਚ।
ਤੂੰ ਪਾਣੀ ਲੈ ਕੇ ਆ ਮੇਰੇ ਵਾਸਤੇ।
ਉਹ ਬਾਬਾ, ਇਹਦਾ ਥੱਲਾ ਪਾ ਲਿਆ ਆਪਣੇ ਢੋਲ ਦਾ ਕੰਜਰ ਦਾ।
ਉਹ ਇਹ ਤਾਂ ਮੈਨੂੰ ਪਤਾ ਹੈ, ਗੱਲਬਾਤ ਤਾਂ ਹੈਗੀ ਹੈ ਬੰਦੇ 'ਚ, ਤਾਂ ਹੀ ਉਹਨੂੰ ਛੱਡਿਆ, ਆਪਣੇ ਕੰਮ ਦਾ ਹੈ, ਬਥੇਰਾ ਕੰਮ ਲਵਾਂਗੇ ਉਹਦੇ ਕੋਲ।
ਠੀਕ ਹੈ ਗੁਰੂ ਜੀ।
ਹਾਂ, ਤਾਂ ਹੀ ਤਾਂ ਮੋੜਤਾ ਸੀਗਾ ਉਹ।
ਠੀਕ ਹੈ ਜੀ।
ਸਮਝਿਆ ਕਰ ਤੂੰ ਗੱਲ, ਕੋਈ ਨਾ, ਥੱਲੇ ਤਾਂ ਬਥੇਰੇ ਲਵਾ ਲਾਂਗੇ ਆਪਾਂ।
ਹਾਂ ਹਾਂ।